ਵੱਖ-ਵੱਖ ਵਿਭਾਗਾਂ ਦੇ ਵਿੱਚ vigilance ਦੀਆਂ ਕਾਰਵਾਈਆਂ ਅਕਸਰ ਦੇਖਣ ਨੂੰ ਮਿਲਦੀਆਂ ਨੇ ਤੇ ਹੁਣ ਗੱਲ ਚੰਡੀਗੜ੍ਹ ਦੀ ਕਰਦੇ ਹਾਂ, ਜਿੱਥੇ ਮੰਗਲਵਾਰ ਨੂੰ vigilance ਵਿਭਾਗ ਨੇ ਸੈਕਟਰ 42 ਦੇ ਸਥਿਤ ਖੇਡ ਵਿਭਾਗ ਦੇ ਦਫ਼ਤਰ ਤੇ ਛਾਪਾ ਮਾਰਿਆ ਤੇ ਕਰੀਬ 3 ਘੰਟੇ ਦਫ਼ਤਰ ਦੇ ਵਿੱਚ ਰੁਕਣ ਤੋਂ ਬਾਅਦ vigilance ਟੀਮ ਨੇ ਖੇਡ ਵਿਭਾਗ ਦੇ ਪਿਛਲੇ ਰਿਕਾਰਡ ਦੀ ਤਲਾਸ਼ੀ ਲਈ ਹੈ। ਇਹ ਛਾਪੇਮਾਰੀ ਖਿਡਾਰੀਆਂ ਦੀ ਚੋਣ 'ਚ ਧਾਂਦਲੀ ਦੇ ਦੋਸ਼ ਦੇ ਵਿੱਚ ਹੋਈ ਹੈ। Sports Player Parents Federation of India ਦੇ ਪ੍ਰਧਾਨ ਅਤੇ ਸ਼ਿਕਾਇਤਕਰਤਾ RD Atri ਨੇ ਦੱਸਿਆ ਕਿ ਪਿਛਲੇ ਸਾਲ 17 ਤੇ 18 ਮਈ ਨੂੰ ਸਪੋਰਟਸ ਕੰਪਲੈਕਸ 46 ਵਿਖੇ ਚੰਡੀਗੜ੍ਹ ਫੁੱਟਬਾਲ ਟੀਮ ਨੇ ਟਰਾਇਲ ਲਏ ਸਨ ਅਤੇ ਇਸ ਟਰਾਇਲ ਲਈ ਚੁਣੇ ਗਏ ਖਿਡਾਰੀ ਨੇ ਜਿਹੜੇ ਉਹ ਵੱਡੀ ਉਮਰ ਦੇ ਸੀ ਅਤੇ ਉਸਨੇ 1 ਸਾਲ ਦੇ ਅੰਦਰ ਆਪਣੀ ਜਨਮ ਮਿਤੀ ਵਿੱਚ ਬਦਲਾਅ ਕੀਤਾ ਸੀ। ਉਸਨੇ ਇਸ ਬਾਰੇ ਪਹਿਲਾਂ ਖੇਡ ਵਿਭਾਗ ਨੂੰ ਸ਼ਿਕਾਇਤ ਕੀਤੀ, ਪਰ ਜਦੋਂ ਕੋਈ ਸੁਣਵਾਈ ਨਾ ਹੋਈ ਤਾਂ ਉਸਨੇ 26 ਮਈ ਨੂੰ ਉਸਦੇ ਇਨਸਾਫ ਵਾਸਤੇ vigilance ਵਿਭਾਗ ਦੇ ਕੋਲ ਸ਼ਿਕਾਇਤ ਕਰ ਦਿੱਤੀ। ਤੇ ਸ਼ਿਕਾਇਤਕਰਤਾ ਨੇ ਇਹ ਵੀ ਦੋਸ਼ ਲਾਇਆ ਕਿ ਇਸ ਟ੍ਰਾਇਲ ਦੌਰਾਨ ਉਹਨਾਂ ਖਿਡਾਰੀਆਂ ਨੂੰ ਵੀ ਚੁਣਿਆ ਗਿਆ ਸੀਗਾ ਜੋ ਕਿ ਸਰੀਰਕ ਟੈਸਟ ਪਾਸ ਨਹੀਂ ਸੀ ਕਰ ਸਕੇ ਤੇ ਫਿਰ ਵੀ ਉਹਨਾਂ ਦਾ ਹੁਨਰ ਹੈ ਜਿਹੜਾ ਹੁਨਰ ਟੈਸਟ ਲਿਆ ਗਿਆ ਅਤੇ ਉਹਨਾਂ ਨੂੰ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ। ਖਿਡਾਰੀਆਂ ਦੀ ਉਮਰ ਹੈ ਜਾਂ ਜਿਹੜੀ ਉਹਨਾਂ ਦਾ ਕੋਈ ਵੀ ਪ੍ਰਮਾਣ ਟੈਸਟ ਨਹੀਂ ਹੈਗਾ, ਪ੍ਰਮਾਣਿਕ ਟੈਸਟ ਨਹੀਂ ਹੈਗਾ ਤੇ ਉਮਰ ਦਾ ਪਤਾ ਲਗਾਉਣ ਲਈ ਸਭ ਤੋਂ ਸਹੀ ਟੈਸਟ ਹੀ TW test ਹੈ ਅਤੇ 3 ਤੋਂ 6 ਮਹੀਨੇ ਦਾ ਫਰਕ ਹੋ ਸਕਦਾ ਹੈ ਤੇ ਕਈ ਰਾਜਾਂ ਵਿੱਚ ਉਮਰ ਦਾ ਬਦਲਣਾ ਆਸਾਨ ਹੈ ਤੇ ਇਸ ਦਾ ਫਾਇਦਾ ਉਠਾ ਕੇ ਖਿਡਾਰੀ ਟੀਮ 'ਚ ਜਗ੍ਹਾ ਬਣਾ ਲੈਂਦੇ ਸੀਗੇ। ਵੱਡਾ ਖੁਲਾਸਾ ਜਿਹੜਾ ਸਾਹਮਣੇ ਆਇਆ ਹੈ ਤੇ ਉਸਨੇ ਦੱਸਿਆ ਕਿ ਉਸਦੇ ਲੜਕੇ ਨੇ ਵੀ ਟ੍ਰਾਇਲ ਦਿੱਤਾ ਸੀਗਾ ਤੇ vigilance ਦੀ ਜਾਂਚ ਵਿੱਚ ਧਾਂਦਲੀ ਦਾ ਖੁਲਾਸਾ ਹੋਏਗਾ ਤੇ ਇਸ ਤੋਂ ਬਾਅਦ ਸੁਣਵਾਈ ਰੱਦ ਕਰਵਾਉਣ ਲਈ ਉਹ ਹਾਈ ਕੋਰਟ ਵਿੱਚ ਲੜਾਈ ਵੀ ਲੜੀ ਜਾਏਗੀ। ਤਾਂ ਤਾਈਕਵਾਂਡੋ ਖਿਡਾਰੀ ਕਿਸ਼ਨ ਕੁਮਾਰ ਅਤੇ ਜਸ਼ਵੀ ਠਾਕੁਰ ਵੀ ਇਸ ਤੋਂ ਪਹਿਲਾਂ ਟ੍ਰਾਇਲ 'ਚ ਧਾਂਦਲੀ ਦੇ ਦੋਸ਼ ਲਗਾ ਚੁੱਕੇ ਨੇ। ਇਹਨਾਂ ਦੋਵੇਂ ਖਿਡਾਰੀਆਂ ਨੇ ਟ੍ਰਾਇਲ ਵਿੱਚ ਧਾਂਦਲੀ ਦੇ ਖਿਲਾਫ punjab ਹਰਿਆਣਾ ਹਾਈ ਕੋਰਟ ਵਿੱਚ ਖੇਡ ਵਿਭਾਗ ਅਤੇ ਸਿੱਖਿਆ ਵਿਭਾਗ ਵਿੱਚ ਕੇਸ ਵੀ ਦਾਇਰ ਕੀਤਾ ਹੋਇਆ ਹੈ। ਇਸ ਸੰਬੰਧੀ ਇੱਕ vigilance ਅਧਿਕਾਰੀ ਦਾ ਕਹਿਣਾ ਹੈ ਕਿ ਫੁੱਟਬਾਲ ਅਕੈਡਮੀ ਵਿੱਚ ਸ਼ਹਿਰ ਦੇ ਖਿਡਾਰੀਆਂ ਨੂੰ ਲੰਬੇ ਸਮੇਂ ਤੋਂ ਅਣਗੌਲਿਆ ਕੀਤਾ ਜਾ ਰਿਹਾ ਹੈ। ਜਦੋਂ ਵੱਡੀ ਉਮਰ ਦੇ ਖਿਡਾਰੀ ਅਤੇ ਛੋਟੇ ਖਿਡਾਰੀਆਂ ਦੇ ਨਾਲ ਖੇਡਦੇ ਨੇ ਤਾਂ ਉਹਨਾਂ ਦੇ ਬਿਹਤਰ ਪ੍ਰਦਰਸ਼ਨ ਕਾਰਨ ਉਹ inter school, Subroto Cup, senior state ਆਦਿ ਖੇਡ ਮੁਕਾਬਲਿਆਂ ਵਿੱਚ ਭਾਗ ਲੈਂਦੇ ਨੇ, ਜਿਸ ਕਾਰਨ ਚੰਡੀਗੜ੍ਹ ਦੇ ਹੋਣਹਾਰ ਖਿਡਾਰੀਆਂ ਨੂੰ ਮੌਕਾ ਨਹੀਂ ਮਿਲਦਾ ਅਤੇ ਸਾਨੂੰ ਟ੍ਰਾਇਲਾਂ ਦੌਰਾਨ ਖਿਡਾਰੀਆਂ ਦੀ ਚੋਣ ਵਿੱਚ ਧਾਂਦਲੀ ਦੀਆਂ ਸ਼ਿਕਾਇਤਾਂ ਮਿਲੀਆਂ ਨੇ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਖੇਡ ਵਿਭਾਗ ਦੇ ਰਿਕਾਰਡ ਦੀ ਤਲਾਸ਼ੀ ਲਈ ਗਈ ਅਤੇ ਜਾਂਚ ਅਜੇ ਵੀ ਜਾਰੀ ਹੈ ਤੇ ਮੈਂ ਹੋਰ ਜਾਣਕਾਰੀ ਸਾਂਝੀ ਨਹੀਂ ਕਰ ਸਕਦਾ, ਅਧਿਕਾਰੀ ਦਾ ਕਹਿਣਾ ਸੀ। ਪਰ ਇਸ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਜਿਸ ਤਰੀਕੇ ਨਾਲ ਹੁਣ ਪਹਿਲਾਂ ਐਜੂਕੇਸ਼ਨ ਸਿਸਟਮ ਦੀ ਗੱਲ ਕੀਤੀ ਜਾਵੇ ਤੇ ਹੁਣ ਖੇਡ ਵਿਭਾਗਾਂ ਦੀ ਗੱਲ ਕੀਤੀ ਜਾਵੇ, ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ, ਜਿਹੜੇ ਕਿ ਪਹਿਲਾਂ ਵੀ ਉੱਠਦੇ ਸੀ ਸਮੇਂ-ਸਮੇਂ ਤੇ, ਪਰ ਹੁਣ ਇੱਥੋਂ ਤੱਕ ਕਿ ਜਿਹੜੇ ਖਿਡਾਰੀ ਨੇ, ਜੇਕਰ ਉਹਨਾਂ ਦੇ ਨਾਲ ਧੱਕਾ ਹੁੰਦਾ ਹੈ, ਕੋਈ ਉਹਨਾਂ ਦੀ ਨਿਗਰਾਨੀ ਦੇ ਵਿੱਚ ਕੋਈ ਅਜਿਹੀ ਗੜਬੜ ਹੁੰਦੀ ਹੈ, ਤਾਂ ਉਹ ਇਸ ਦੀ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ ਤਾਂ ਜੋ ਕਿਸੇ ਖਿਡਾਰੀ ਦੇ ਨਾਲ ਬੇਇਨਸਾਫੀ ਨਾ ਹੋ ਸਕੇ। ਕਿਉਂਕਿ ਅਜਿਹਾ ਬਹੁਤ ਵਾਰ ਦੇਖਣ ਨੂੰ ਮਿਲਦਾ ਹੈ ਕਿ ਪੈਸਿਆਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਚਹੇਤੇ ਖਿਡਾਰੀਆਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਮੌਕੇ ਮਿਲ ਜਾਂਦੇ ਨੇ ਤੇ ਜਿਹੜੇ ਖਿਡਾਰੀ ਹੋਣਹਾਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਕਾਬਲੀਅਤ ਹੁੰਦੀ ਹੈ, ਉਹਨਾਂ ਨੂੰ ਅੱਖੋਂ ਓਹਲੇ ਕਰ ਦਿੱਤਾ ਜਾਂਦਾ ਜਾਂ ਉਹਨਾਂ ਦੇ ਨਾਲ ਧੋਖਾ ਜਾਂ ਧੱਕਾ ਕੀਤਾ ਜਾਂਦਾ। ਅਜਿਹੀਆਂ ਖਬਰਾਂ ਅਕਸਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਇਸ ਮਾਮਲੇ ਦੇ ਵਿੱਚ ਜਿਹੜੀ ਸ਼ਿਕਾਇਤ ਕੀਤੀ ਗਈ ਸੀ, ਉਸ ਦੇ ਆਧਾਰ ਤੇ ਜਾਂਚ ਪੜਤਾਲ ਕੀਤੀ ਗਈ ਹੈ। ਰਿਕਾਰਡ ਜਾਂਚੇ ਗਏ ਨੇ ਕਿ ਉਮਰ ਦੀ ਗੜਬੜ ਲੱਗਦੀ ਹੈ, ਉਹਦੇ ਵਿੱਚ ਕੀ ਸੱਚਾਈ ਹੈ ਜਾਂ ਕੀ ਝੂਠ ਹੈ, ਉਸ ਨੂੰ ਲੈ ਕੇ ਵੈਰੀਫਾਈ ਹੈ ਜਿਹੜਾ ਉਹ ਡੂੰਘਾਈ ਦੇ ਨਾਲ ਕੀਤਾ ਜਾਊਗਾ। ਉਸ ਤੋਂ ਬਾਅਦ ਵੱਡੀ ਕਾਰਵਾਈ ਵੀ ਹੁੰਦੀ ਨਜ਼ਰ ਆਏਗੀ। ਜਿਸ ਤਰੀਕੇ ਨਾਲ ਵੱਖ-ਵੱਖ ਕੇਸਾਂ ਦੇ ਵਿੱਚ ਵਿ.ਜੀ.ਲੈਂ.ਸ ਦੀਆਂ ਕਾਰਵਾਈਆਂ ਅਕਸਰ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਖਿਡਾਰੀ ਨੇ ਜਿਹੜੇ, ਉਹਨਾਂ ਦਾ ਭਵਿੱਖ ਅੱਗੇ ਖੇਡਾਂ ਤੇ ਨਿਰਭਰ ਕਰਦਾ ਹੈ। ਖੇਡਾਂ ਤੋਂ ਬਾਅਦ ਉਹ ਵੱਖ-ਵੱਖ ਅਦਾਰਿਆਂ 'ਚ ਜਾਂਦੇ ਨੇ ਜਾਂ ਜੇਕਰ ਉਹਨਾਂ ਅੱਗੇ ਵੀ ਖੇਡਣ ਜਾਣਾ ਤਾਂ ਉਹ ਆਪਣੀ ਕਾਬਲੀਅਤ ਦੇ ਆਧਾਰ ਦੇ ਉੱਤੇ ਅੱਗੇ ਉਹਨਾਂ ਦੇ ਨਾਲ ਬੇਇਨਸਾਫੀ ਕਿਸੇ ਤਰ੍ਹਾਂ ਦੀ ਨਾ ਹੋਵੇ, ਇਸ ਨੂੰ ਲੈ ਕੇ ਜਿਹੜਾ ਹੁਣ ਵਿ.ਜੀ.ਲੈਂ.ਸ ਹੈ ਇਹ ਪੂਰੇ ਰਿਕਾਰਡ ਦੀ ਜਾਂਚ ਕਰ ਰਹੀ ਹੈ। ਜੁੜੇ ਰਹੋ nidarpunjabimedia ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।